ਤੁਸੀਂ ਇੱਧਰ ਦਸਤਾਰ ਦਾ ਲੰਗਰ ਲਗਾ ਰਹੇ ਹੋ, ਤਾਂ ਮੇਨ ਮੋਟਿਵ ਕੀ ਹੈ?
ਦੇਖੋ ਜੀ, ਅੱਜ ਅਸੀਂ ਜੀਆਰਡੀ ਅਕੈਡਮੀ ਦੇ ਵਿੱਚ ਸਾਰੇ ਇਕੱਠੇ ਹੋਏ ਹਾਂ। ਜੀਆਰਡੀ ਅਕੈਡਮੀ ਵੱਲੋਂ ਬਹੁਤ ਸੋਹਣਾ ਇੱਕ ਉਪਰਾਲਾ ਕੀਤਾ ਗਿਆ, ਜਿੱਥੇ ਦਾਸਤਾਨੇ ਸ਼ਹਾਦਤ ਨੂੰ ਇੱਥੇ ਇਹਨਾਂ ਨੇ ਸਮਰਪਿਤ ਇੱਕ ਪ੍ਰੋਗਰਾਮ ਲਗਾਇਆ। ਸਾਰੀ ਇਹਨਾਂ ਨੇ ਇੱਕ ਪ੍ਰਦਰਸ਼ਨੀ ਲਗਾਈ ਹੋਈ ਹੈ, ਜਿੱਥੇ ਸਾਰੇ ਸਿੱਖ ਇਤਿਹਾਸ ਬਾਰੇ, ਸਿੱਖ ਕੌਮਾਂ ਬਾਰੇ, ਸਿੱਖ ਕੌਮ ਦੇ ਸ਼ਹੀਦਾਂ ਬਾਰੇ ਇਤਿਹਾਸ ਨੂੰ ਦਿਖਾਇਆ ਗਿਆ। ਸਿੱਖ ਮਿਸ਼ਨਰੀ ਕਾਲਜ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਦਸਤਾਰ ਦਾ ਲੰਗਰ ਲਗਾਇਆ ਗਿਆ ਹੈ, ਜਿਸ 'ਚ ਅਸੀਂ ਦਸਤਾਰ ਬੰਨ੍ਹ ਕੇ ਸਾਰੇ ਬੱਚਿਆਂ ਨੂੰ, ਵੱਡਿਆਂ ਨੂੰ, ਭੈਣਾਂ ਨੂੰ ਅਸੀਂ ਇੱਥੋਂ ਭੇਜ ਰਹੇ ਹਾਂ। ਅਸੀਂ ਉਹ ਦਸਤਾਰ ਦੀ ਇੱਕ ਪਛਾਣ ਬਣਾ ਰਹੇ ਹਾਂ, ਜਿਹੜੀ ਇੱਕ ਸਿੱਖ ਕੌਮ ਨੂੰ ਨਿਵੇਕਲੀ ਪਛਾਣ ਸਾਡੇ ਗੁਰੂ ਸਾਹਿਬ ਨੇ ਦਿੱਤੀ ਹੈ ਜੀ।
ਜਿਵੇਂ ਬਹੁਤ ਯੂਥ ਹੈ ਜਿਨ੍ਹਾਂ ਨੂੰ ਨਹੀਂ ਪਤਾ ਸਾਹਿਬਜ਼ਾਦਿਆਂ ਬਾਰੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਜੇ ਯੂਥ ਨੂੰ ਨਹੀਂ ਪਤਾ ਹਨਾ, ਤੇ ਅੱਜ ਦੀ ਡੇਟ ਵਿੱਚ ਸੋਸ਼ਲ ਮੀਡੀਆ, ਗੂਗਲ, ਇੰਨੀਆਂ ਐਪਲੀਕੇਸ਼ਨਸ, ਇੰਨਾ ਕੁਛ ਹੈ, ਸਾਰਾ ਕੁਝ ਅਵੇਲੇਬਲ ਹੈ। ਦੇਖਣਾ ਚਾਹਣ ਤਾਂ ਦੇਖ ਸਕਦੇ ਆ। ਦਾ ਕਨਸੈਪਟ is ਕਿ ਅੰਦਰ ਫੀਲਿੰਗ ਨਹੀਂ ਹੈ। ਉਹ ਫੀਲਿੰਗ ਜਗਾਉਣ ਲਈ ਹੀ ਦਸਤਾਰਾਂ ਦਾ ਅੱਜ ਲੰਗਰ ਲਾਇਆ ਗਿਆ। ਜੋ ਦਿਖਤਾ ਹੈ ਵਹੀ ਬਿਕਤਾ ਹੈ, ਹਨਾ? ਤਾਂ ਉਹ ਕੀ ਹੈ, ਜਦੋਂ ਅਸੀਂ ਖੂਬਸੂਰਤ ਰੰਗਾਂ ਦੀਆਂ ਦਸਤਾਰਾਂ ਉਹਨਾਂ ਨੂੰ ਸਜਾ ਦਿੰਦੇ ਹਾਂ ਤਾਂ ਉਹਨਾਂ ਨੂੰ ਇੱਕ ਫੀਲਿੰਗ ਆਉਂਦੀ ਹੈ ਕਿ ਯਾਰ, ਮੈਂ ਵੀ ਸੋਹਣਾ ਲੱਗ ਸਕਦਾ। ਉਹ ਫਿਰ ਦਸਤਾਰ ਦੇ ਕਨਸੈਪਟ ਨੂੰ ਸਮਝਣਾ ਸ਼ੁਰੂ ਕਰਦੇ ਆ, ਫਿਰ ਉਹਦੇ ਬਾਰੇ ਪੜ੍ਹਨਾ ਸ਼ੁਰੂ ਕਰਦੇ ਆ ਤੇ this is how the journey starts. ਉਹ ਜਦੋਂ ਦਸਤਾਰ ਤੋਂ ਸ਼ੁਰੂ ਹੋਣਗੇ ਤੇ ਸਾਨੂੰ ਲੱਗਦਾ ਵੀ ਸ਼ਾਇਦ ਜਦੋਂ ਅਸੀਂ ਅਗਲੇ ਸਾਲ ਇੱਥੇ ਮਿਲਾਂਗੇ ਤਾਂ ਹੋ ਸਕਦਾ ਉਹ ਪੂਰਨ ਗੁਰਸਿੱਖ ਸਜੇ ਹੋਣ, ਅੰਮ੍ਰਿਤਧਾਰੀ ਬਣੇ ਹੋਣ। ਤਾਂ ਕਿਤੋਂ ਨਾ ਕਿਤੋਂ ਇੱਕ ਇਨੀਸ਼ੀਅਲ ਸਟੈਪ ਜਿਹੜਾ ਉਹ ਅਸੀਂ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ।
ਅੱਜ ਅਸੀਂ ਮੌਜੂਦ ਹੈਗੇ ਹਾਂ ਜੀਆਰਡੀ ਅਕੈਡਮੀ ਦੇ ਵਿੱਚ, ਜਿੱਥੇ ਇੱਥੇ ਦਸਤਾਰ ਦਾ ਲੰਗਰ ਜੋ ਹੈ ਲਗਾਇਆ ਜਾ ਰਿਹਾ ਹੈ। ਅਸੀਂ ਇਹਨਾਂ ਦੇ ਨਾਲ ਹੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਇੱਧਰ ਦਸਤਾਰ ਦਾ ਲੰਗਰ ਲਗਾ ਰਹੇ ਹੋ, ਤਾਂ ਮੇਨ ਮੋਟਿਵ ਕੀ ਹੈ?
ਦੇਖੋ ਜੀ, ਅੱਜ ਅਸੀਂ ਜੀਆਰਡੀ ਅਕੈਡਮੀ ਦੇ ਵਿੱਚ ਸਾਰੇ ਇਕੱਠੇ ਹੋਏ ਹਾਂ। ਜੀਆਰਡੀ ਅਕੈਡਮੀ ਵੱਲੋਂ ਬਹੁਤ ਸੋਹਣਾ ਇੱਕ ਉਪਰਾਲਾ ਕੀਤਾ ਗਿਆ, ਜਿੱਥੇ ਦਾਸਤਾਨੇ ਸ਼ਹਾਦਤ ਨੂੰ ਇੱਥੇ ਇਹਨਾਂ ਨੇ ਸਮਰਪਿਤ ਇੱਕ ਪ੍ਰੋਗਰਾਮ ਲਗਾਇਆ। ਸਾਰੀ ਇਹਨਾਂ ਨੇ ਇੱਕ ਪ੍ਰਦਰਸ਼ਨੀ ਲਗਾਈ ਹੋਈ ਹੈ, ਜਿੱਥੇ ਸਾਰੇ ਸਿੱਖ ਇਤਿਹਾਸ ਬਾਰੇ, ਸਿੱਖ ਕੌਮਾਂ ਬਾਰੇ, ਸਿੱਖ ਕੌਮ ਦੇ ਸ਼ਹੀਦਾਂ ਬਾਰੇ ਇਤਿਹਾਸ ਨੂੰ ਦਿਖਾਇਆ ਗਿਆ। ਉੱਥੇ ਸਿੱਖ ਮਿਸ਼ਨਰੀ ਕਾਲਜ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਦਸਤਾਰ ਦਾ ਲੰਗਰ ਲਗਾਇਆ ਗਿਆ ਹੈ, ਜਿਸ 'ਚ ਅਸੀਂ ਦਸਤਾਰ ਬੰਨ੍ਹ ਕੇ ਸਾਰੇ ਬੱਚਿਆਂ ਨੂੰ, ਵੱਡਿਆਂ ਨੂੰ, ਭੈਣਾਂ ਨੂੰ ਅਸੀਂ ਇੱਥੋਂ ਭੇਜ ਰਹੇ ਹਾਂ। ਅਸੀਂ ਉਹ ਦਸਤਾਰ ਦੀ ਇੱਕ ਪਛਾਣ ਬਣਾ ਰਹੇ ਹਾਂ, ਜਿਹੜੀ ਇੱਕ ਸਿੱਖ ਕੌਮ ਨੂੰ ਨਿਵੇਕਲੀ ਪਛਾਣ ਸਾਡੇ ਗੁਰੂ ਸਾਹਿਬ ਨੇ ਦਿੱਤੀ ਹੈ ਜੀ।
ਜੇ ਅਸੀਂ ਗੱਲ ਕਰੀਏ ਹੁਣ ਦੀ ਯੂਥ ਦੀ, ਜਿਨ੍ਹਾਂ ਨੂੰ ਇਤਿਹਾਸ ਬਾਰੇ ਜ਼ਿਆਦਾ ਪਤਾ ਨਹੀਂ ਹੈਗਾ, ਤੇ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਉਹਨਾਂ ਨੂੰ ਇਤਿਹਾਸ ਬਾਰੇ ਜਾਣਨਾ ਚਾਹੀਦਾ ਹੈ? ਜਿਵੇਂ ਬਹੁਤ ਯੂਥ ਹੈ ਜਿਨ੍ਹਾਂ ਨੂੰ ਨਹੀਂ ਪਤਾ ਸਾਹਿਬਜ਼ਾਦਿਆਂ ਬਾਰੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਗੱਲ ਇਦਾਂ ਹੈ ਕਿ ਜੇ ਯੂਥ ਨੂੰ ਨਹੀਂ ਪਤਾ ਹਨਾ, ਤੇ ਅੱਜ ਦੀ ਡੇਟ ਵਿੱਚ ਸੋਸ਼ਲ ਮੀਡੀਆ, ਗੂਗਲ, ਇੰਨੀਆਂ ਐਪਲੀਕੇਸ਼ਨਸ, ਇੰਨਾ ਕੁਛ ਹੈ, ਸਾਰਾ ਕੁਝ ਅਵੇਲੇਬਲ ਹੈ। ਦੇਖਣਾ ਚਾਹਣ ਤਾਂ ਦੇਖ ਸਕਦੇ ਆ। ਦਾ ਕਨਸੈਪਟ is ਕਿ ਅੰਦਰ ਫੀਲਿੰਗ ਨਹੀਂ ਹੈ। ਉਹ ਫੀਲਿੰਗ ਜਗਾਉਣ ਲਈ ਹੀ ਦਸਤਾਰਾਂ ਦਾ ਅੱਜ ਲੰਗਰ ਲਾਇਆ ਗਿਆ, ਕਿਉਂਕਿ ਜਿਹੜੀ ਚੀਜ਼ ਉਹ ਹੈ ਤਾਂ ਕੋਟ ਦੇਖੋ ਰੈਲੇਵੈਂਟ ਨਹੀਂ ਹੈ ਇੱਥੇ, ਪਰ ਮੈਂ ਫਿਰ ਵੀ ਕੋਟ ਕਰ ਦਿੰਦਾ, ਜੋ ਬਿਕਤਾ ਹੈ, ਜੋ ਦਿਖਤਾ ਹੈ ਵਹੀ ਬਿਕਤਾ ਹੈ, ਹਨਾ? ਤਾਂ ਉਹ ਕੀ ਹੈ, ਜਦੋਂ ਅਸੀਂ ਖੂਬਸੂਰਤ ਰੰਗਾਂ ਦੀਆਂ ਦਸਤਾਰਾਂ ਉਹਨਾਂ ਨੂੰ ਸਜਾ ਦਿੰਦੇ ਹਾਂ ਤਾਂ ਉਹਨਾਂ ਨੂੰ ਇੱਕ ਫੀਲਿੰਗ ਆਉਂਦੀ ਹੈ ਕਿ ਯਾਰ, ਮੈਂ ਵੀ ਸੋਹਣਾ ਲੱਗ ਸਕਦਾ।
ਉਹ ਫਿਰ ਦਸਤਾਰ ਦੇ ਕਨਸੈਪਟ ਨੂੰ ਸਮਝਣਾ ਸ਼ੁਰੂ ਕਰਦੇ ਆ, ਫਿਰ ਉਹਦੇ ਬਾਰੇ ਪੜ੍ਹਨਾ ਸ਼ੁਰੂ ਕਰਦੇ ਆ ਤੇ this is how the journey starts. ਉਹ ਜਦੋਂ ਦਸਤਾਰ ਤੋਂ ਸ਼ੁਰੂ ਹੋਣਗੇ ਤੇ ਸਾਨੂੰ ਲੱਗਦਾ ਵੀ ਸ਼ਾਇਦ ਜਦੋਂ ਅਸੀਂ ਅਗਲੇ ਸਾਲ ਇੱਥੇ ਮਿਲਾਂਗੇ ਤਾਂ ਹੋ ਸਕਦਾ ਉਹ ਪੂਰਨ ਗੁਰਸਿੱਖ ਸਜੇ ਹੋਣ, ਅੰਮ੍ਰਿਤਧਾਰੀ ਬਣੇ ਹੋਣ। ਤਾਂ ਕਿਤੋਂ ਨਾ ਕਿਤੋਂ ਇੱਕ ਇਨੀਸ਼ੀਅਲ ਸਟੈਪ ਜਿਹੜਾ ਉਹ ਅਸੀਂ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ।
ਜਿਵੇਂ ਹੁਣ ਫੈਸ਼ਨ ਬਹੁਤ ਜ਼ਿਆਦਾ ਜਿਵੇਂ ਟਰੈਂਡ 'ਚ ਚੱਲਦਾ ਹੈਗਾ, ਤਾਂ ਕਈ ਸਰਦਾਰ ਜੋ ਇੱਦਾਂ ਹੈਗੇ ਨੇ ਜੋ ਆਪਣੇ ਕੇਸ ਵਗੈਰਾ ਵੀ ਕਟਾ ਦਿੰਦੇ ਹੈਗੇ ਨੇ, ਤਾਂ ਉਹਨਾਂ ਲਈ ਕੀ ਕਹੋਗੇ ਕਿ ਮਤਲਬ ਉਹਨਾਂ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਹੈਗਾ ਨਾ ਜਿਵੇਂ?
See, there is a concept ਕਿ ਬਈ ਤੁਸੀਂ ਉਹਨਾਂ ਨੂੰ ਫੈਸ਼ਨ ਨਾਲ ਕਿੱਦਾਂ ਰਿਲੇਟ ਕਰ ਰਹੇ ਹੋ, ਉਹ ਕਿੱਦਾਂ ਆਪਣੇ ਆਪ ਨੂੰ ਸੋਹਣਾ ਲਗਾ ਰਹੇ ਆ। ਤੁਸੀਂ ਇੱਥੇ ਹੁਣ ਤੁਸੀਂ ਤੁਹਾਡੇ ਕੈਮਰਾਮੈਨ ਨੂੰ ਕਹੂੰਗਾ ਇੱਥੇ ਕੈਮਰਾ ਘੁਮਾ ਕੇ ਦੇਖਣ, ਇੱਥੇ 80% ਤੁਹਾਨੂੰ ਜਿਹੜਾ ਯੂਥ ਹੈ ਉਹ ਦਸਤਾਰਧਾਰੀ ਦਿਖੂਗਾ। ਕੀ ਉਹ ਸੋਹਣਾ ਨਹੀਂ ਹੈ? ਕੀ ਤੁਸੀਂ ਉਹਨਾਂ ਨੂੰ ਪ੍ਰਮੋਟ ਨਹੀਂ ਕਰ ਰਹੇ? ਕੀ ਤੁਸੀਂ ਉਹਨਾਂ ਨੂੰ ਦੇਖ ਨਹੀਂ ਰਹੇ? ਅੱਜ ਜਿਹੜੀ ਪੰਜਾਬ ਦਾ ਯੂਥ ਹੈ ਉਹ ਜੇ ਕਿਸੇ ਪੰਜਾਬੀ ਸਿੰਗਰ ਨੂੰ ਫੋਲੋ ਕਰ ਰਿਹਾ ਤਾਂ ਕਿਹਨੂੰ ਫੋਲੋ ਕਰ ਰਿਹਾ? ਮੈਂ ਨਹੀਂ ਨਾਮ ਲਵਾਂਗਾ, ਤੁਸੀਂ ਖੁਦ ਨਾਮ ਲਓਗੇ, ਦਿਲਜੀਤ ਦੋਸਾਂਝ। ਕੀ ਉਹ ਦਸਤਾਰਧਾਰੀ ਨਹੀਂ ਹੈ? ਉਸ ਤੋਂ ਬਾਅਦ ਤਰਸੇਮ ਜੱਸੜ, ਕੀ ਉਹਦੀ ਫੈਨ ਫੋਲੋਇੰਗ ਨਹੀਂ? ਕੀ ਉਹ ਦਸਤਾਰਧਾਰੀ ਨਹੀਂ ਹੈ? ਕੀ ਰਣਜੀਤ ਬਾਵਾ, ਉਹ ਦਸਤਾਰਧਾਰੀ ਨਹੀਂ ਹੈ? ਬਟ ਕੀ ਆ ਵੀ ਉਹ ਵੀ ਤਾਂ ਆਪਣੇ ਆਪ ਦੇ ਵਿੱਚ ਦਸਤਾਰਧਾਰੀ ਜ਼ਰੂਰ ਹੈਗੇ। ਮੈਂ ਕਹਿੰਦਾ ਉਹ ਚੰਗੇ ਗੁਰਸਿੱਖ ਹੋਣ ਜਾਂ ਨਾ ਹੋਣ, ਉਹਨਾਂ ਦੀ ਇੰਡੀਵਿਜੂਅਲ ਲਾਈਫ ਹੈ। ਬਟ ਜੇ ਤੁਸੀਂ ਫੈਸ਼ਨ ਦੀ ਗੱਲ ਕਰੋ ਤੇ ਕਿਹੜਾ ਪੰਜਾਬੀ ਹੈ ਜਿਹਨੇ ਫੈਸ਼ਨ ਇੰਡਸਟਰੀ 'ਚ ਅੱਜ ਬਾਲੀਵੁੱਡ ਨੂੰ ਵੀ ਪਿੱਛੇ ਛੱਡਤਾ? ਉਹ ਵੀ ਇੱਕ ਦਸਤਾਰਧਾਰੀ ਹੈ ਨਾ। ਸੋ ਇਹ ਇਰਰੈਲੇਵੈਂਟ ਕੁਐਸਚਨ ਹੈ। 10 ਸਾਲ ਪਹਿਲਾਂ ਹੋ ਸਕਦਾ ਪ੍ਰਚਲਿਤ ਹੁੰਦਾ, ਬਟ ਅੱਜ ਦੀ ਡੇਟ 'ਚ ਇਹ ਫੈਸ਼ਨ ਰਿਲੇਟਡ ਕੁਛ ਨਹੀਂ ਹੈ। ਸੈਕੰਡਲੀ, ਗੂਚੀ ਦਾ US ਦਾ ਬ੍ਰਾਂਡ ਐਂਬੈਸਡਰ ਪੂਰਨ ਗੁਰਸਿੱਖ ਹੈ, ਠੀਕ ਹੈ। ਉਸ ਤੋਂ ਬਾਅਦ ਦੁਨੀਆ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਲੈਕਮੇ ਫੈਸ਼ਨ ਵੀਕ 'ਚ ਜਿਹੜੇ ਬੰਦੇ ਦੇ ਕੱਪੜੇ ਚੱਲਦੇ ਆ, ਉਹ ਡਿਜ਼ਾਈਨਰ ਗੁਰਸਿੱਖ ਹੈ। So there is no like ਇਦਾਂ ਦੀ ਕੋਈ ਚੀਜ਼ ਹੀ ਨਹੀਂ ਆ ਵੀ ਜਿੱਥੇ ਤੁਸੀਂ ਉਹ ਹੈ। ਇਹ ਤਾਂ ਆਪਣੇ ਆਪ ਨੂੰ ਸਮਝਾਉਣ ਵਾਲੀ ਗੱਲ ਹੈ ਜੀ, ਮੈਂ ਦਸਤਾਰ ਬੰਨ੍ਹ ਕੇ ਸੋਹਣਾ ਨਹੀਂ ਲੱਗਦਾ। ਮੈਂ ਕਹਿੰਦਾ ਆ ਜਾਓ, ਆ ਜਾਓ, ਮੇਰੇ ਨਾਲ ਡਿਬੇਟ ਕਰੋ ਇਸ ਗੱਲ ਤੇ। ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਕਿੰਨੀਆਂ, ਮਤਲਬ ਸਾਡੇ ਕੋਲ ਐਂਪਲ ਆਫ ਐਗਜ਼ਾਮਪਲਸ ਨੇ।
ਮੋਰ ਓਵਰ ਅੱਜ ਦੀ ਡੇਟ ਦੇ ਵਿੱਚ ਨਾਈਕੀ ਦਾ ਜਿਹੜਾ ਬ੍ਰਾਂਡ ਐਂਬੈਸਡਰ ਹੈ US ਦੇ ਵਿੱਚ, ਉਹਦੀ ਵੀ ਐਡਵਰਟੀਜ਼ਮੈਂਟ ਸਾਨੂੰ ਸਾਬਤ ਸੂਰਤ ਦਸਤਾਰ ਦੇ ਵਿੱਚ ਮਿਲਦੀਆਂ ਨੇ। ਸਾਬਤ ਸੂਰਤ ਤੇ ਗੁਰਸਿੱਖ ਉਹ ਵੀ ਇੱਕ ਗੁਰਸਿੱਖ ਬੰਦਾ ਹੈਗਾ ਉਹਦੇ ਵਿੱਚ।
ਨਾਲੇ ਦਸਤਾਰ ਅੱਜ ਦੀ ਡੇਟ 'ਚ ਇੱਕ ਫੈਸ਼ਨ ਸਟੇਟਮੈਂਟ ਵੀ ਬਣ ਗਿਆ ਹੈ। ਕੋਈ ਅੱਜ ਦੇ ਲੇਡੀ ਸਿੰਗਰਸ ਜਿਹੜੇ ਹੈਗੇ ਨੇ, ਉਹ ਸਪੈਸ਼ਲ ਦਸਤਾਰਾਂ ਸਜਾ ਸਜਾ ਕੇ ਪੰਜਾਬ ਵਿੱਚ ਫੇਮਸ ਹੋ ਰਹੇ ਨੇ। ਉਹ ਬਿਨਾਂ ਦਸਤਾਰ ਤੋਂ ਹੁੰਦਾ ਐਕਸੈਪਟ ਵੀ ਨਹੀਂ ਕਰ ਰਿਹਾ ਕੋਈ ਉਹਨਾਂ ਨੂੰ। ਬਹੁਤ ਸਾਰੇ ਸਿੰਗਰਸ ਨੇ ਜਿਹੜੇ ਸਪੈਸ਼ਲ ਦਸਤਾਰਾਂ ਬੰਨ੍ਹ ਕੇ ਫੋਟੋਆਂ ਖਿਚਾਉਂਦੇ ਨੇ। ਉਹ ਜਿਹੜੇ ਨਹੀਂ ਬੰਨ੍ਹਦੇ ਹੁਣ ਬਹੁਤ ਘੱਟ ਰਹਿ ਗਏ ਨੇ। ਉਹ ਜ਼ਮਾਨਾ ਚਲਾ ਗਿਆ ਹੁਣ ਜੋ ਦਸਤਾਰ ਹੁਣ ਕੀ ਇੱਕ ਔਡ ਥਿੰਗ ਸੀ, ਹੁਣ ਇਹ ਫੈਸ਼ਨ ਹੈਗਾ ਤੇ ਸਭ ਨੂੰ ਅਪਣਾਉਣਾ ਚਾਹੀਦਾ। ਤੇ ਇੱਕ ਫੈਸ਼ਨ ਦੇ ਨਾਲ ਸਾਡੀ ਜ਼ਿੰਮੇਵਾਰੀ ਹੈ, ਸਾਡੇ ਗੁਰੂ ਦਾ ਮਾਣ ਹੈਗਾ। ਅੱਜ ਖਾਲੀ ਜੈਂਟਸ ਨਹੀਂ, ਲੇਡੀਜ਼ ਵੀ ਤੁਸੀਂ ਦੇਖੋਗੇ ਦਸਤਾਰਾਂ ਸਜਾ ਰਹੀਆਂ ਹੈਗੀਆਂ ਨੇ ਤੇ ਬਹੁਤ ਅੱਛਾ ਰਿਸਪੌਂਸ ਸਾਡੇ ਕੋਲ। ਲੇਡੀਜ਼ ਲਈ ਦੁਮਾਲੇ ਘੱਟ ਗਏ ਨੇ, ਦਸਤਾਰਾਂ ਨੂੰ ਅਸੀਂ ਫੜ ਫੜ ਕੇ ਦੁਮਾਲੇ ਬਣਾ ਰਹੇ ਹੈਗੇ ਹਾਂ। ਤੋ ਸਾਨੂੰ ਬੜਾ ਮਾਣ ਹੈਗਾ। ਅਸੀਂ ਸਭ ਨੂੰ ਕਹਿੰਦੇ ਹਾਂ ਮਾਣ ਮਹਿਸੂਸ ਕਰੀਏ, ਅਸੀਂ ਜੋ ਹੈਗੇ ਹਾਂ, ਗੁਰੂ ਸਾਹਿਬ ਨੇ ਸਾਨੂੰ ਜੋ ਬਹੁਤ ਵਧੀਆ ਬਣਾਇਆ ਤੇ ਅਸੀਂ ਇੱਦਾਂ ਦੇ ਰਹੀਏ, ਆਪਣੇ ਆਪ ਨੂੰ ਇੱਦਾਂ ਐਕਸੈਪਟ ਕਰਕੇ ਆਪਣੇ ਆਪ 'ਤੇ ਮਾਣ ਮਹਿਸੂਸ ਕਰੀਏ।